ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ ਇੱਕ ਘਰੇਲੂ ਵਹਿੜ ਦੀ ਵੀਡੀਓ ਸਾਂਝੀ ਕਰਨੀ ਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਗਾਂ ਗੀ ਤੇ ਤਕਰੀਬਨ ਬਾਈ ਕੋਲ ਪਿਛਲੀ ਸਾਈਡ ਤੇ ਬਾਰਾਂ ਪੰਦਰਾਂ ਲਗਭਗ ਜਿਹੜੇ ਗਾਵਾਂ ਦੁੱਧ ਵਾਸਤੇ ਰੱਖੀਆਂ ਹੋਈਆਂ, ਉਹਨਾਂ ਵਿੱਚ ਇੱਕ ਗਾਂ ਜਿਹੜੀ ਬਾਈ ਨੇ ਗੱਭਣ ਵੇਚਣੀ ਹੈਗੀ। ਬਾਕੀ ਜੋ ਜਾਣਕਾਰੀ ਹੋਊਗੀ ਬਾਈ ਨਾਲ ਆਪਾਂ ਸਾਂਝੀ ਕਰਾ ਦਿਆਂਗੇ। ਸੋ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲ ਆ ਕੇ ਤਸੱਲੀ ਕਰ ਸਕਦਾ ਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਕਿਉਂਕਿ ਜਿਹੜੀ ਵੀਡੀਓ ਬਣਾ ਰਿਹਾ ਮੈਂ ਆਪਣੇ ਪਿੰਡ ਦੇ ਵਿੱਚ ਆਪਣੇ ਤਾਏ ਦੇ ਘਰੋਂ ਵੀਡੀਓ ਬਣਾ ਰਿਹਾ ਹੈਗਾ। ਤੇ ਬਾਕੀ ਆ ਬਾਈ ਨਾਲ ਗੱਲਬਾਤ ਕਰ ਲਾਂਗੇ ਵੀ ਕੀ ਕੀ ਡਿਟੇਲ ਹੈਗੀ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਨਾਲ ਦੀ ਨਾਲ ਬੇਨਤੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਸੇ ਵੀਰ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਤੇ ਬਾਕੀ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਓ, ਫੇਰ ਬਾਈ ਨਾਲ ਸੰਪਰਕ ਕਰਨਾ ਤੇ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ ਵੀ ਕੀ ਕੀ ਡਿਟੇਲ ਆ ਹਨਾ। ਹੋਰ ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਠੀਕ ਹੋ?
ਵਧੀਆ।
ਤੇ ਪਿੰਡ ਦਾ ਆਪਣਾ ਮੌੜ ਮਕਸੂਥਾ ਆ ਗਿਆ ਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਮੌੜ ਮਕਸੂਥਾ ਬਾਈ, ਜ਼ਿਲ੍ਹਾ ਬਰਨਾਲਾ।
ਤੇ ਬਾਈ ਰੇਸ਼ਮ, ਮੋਬਾਈਲ ਨੰਬਰ ਬੋਲੀ ਆਪਣਾ ਕਿੰਨਾ ਹੈ?
ਚੁਰਾਨਵੇਂ ਛੇ ਸੌ ਤੀਹ ਤੀਹ ਸੱਤ ਸੌ ਉਣੰਜਾ।
ਹਾਂ, ਚੁਰਾਨਵੇਂ ਛੇ ਸੌ ਤੀਹ ਤੀਹ ਸੱਤ ਸੌ ਉਣੰਜਾ। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਿਆਂਗੇ। ਤੇ ਵੈਸੇ ਤਾਂ ਆਪਣੀ ਗਾਂ ਘਰ ਦੂਈ ਨਾ ਇਹ, ਮਤਲਬ ਦੋ ਸਾਲ ਪਹਿਲਾਂ ਲੈ ਕੇ ਆਏ ਸੀ ਨਾ ਆਪਾਂ ਇਹ?
ਘਰ ਦੀ ਗਾਂ, ਹਾਂ ਘਰ ਦੀ ਆਪਣੀ। ਦੋ ਸਾਲ ਪਹਿਲਾਂ ਲੈ ਕੇ ਆਂਦੀ ਸੀ।
ਠੀਕ ਹੈ। ਤੇ ਹੁਣ ਇਹਦਾ ਸੂਣ ਦਾ ਕਿੰਨਾ ਕੁ ਟਾਈਮ ਰਹਿ ਗਿਆ?
ਇਹ ਦਸ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਦਸ ਨੂੰ। ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਇਹ ਬਣਾ ਰਹੇ ਹਾਂਗੇ ਸੱਤ ਤਰੀਕ ਨੂੰ, ਨੌਵੇਂ ਮਹੀਨੇ ਦੀ ਨੂੰ ਹਨਾ।
ਸੱਤ ਤਰੀਕ, ਹਾਂ, ਨੌਵੇਂ ਮਹੀਨੇ, ਕੁਛ ਦਿਨ ਉੱਤੇ ਲੈ ਜੂਗੀ।
ਤੇ ਤਿੰਨ ਚਾਰ ਦਿਨ ਬਾਕੀ ਰਹਿ ਗਏ।
ਹਾਂ, ਤਿੰਨ ਚਾਰ ਦਿਨ ਬਾਕੀ ਰਹਿ ਗਏ।
ਦੁੱਧ ਕਿੰਨਾ ਕੁ ਪਾ ਦਿੰਦੀ ਪਿਛਲੇ ਸੂਏ ਦੇ?
ਪਿਛਲੇ ਸੂਏ ਸੀਗਾ ਬਾਈ ਲੀਟਰ ਦੁੱਧ ਦੇ।
ਬਾਈ ਲੀਟਰ।
ਹਾਂ, ਬਹੁਤ ਢਿੱਲਾਂ ਪਈਆਂ ਸੀ ਤਾਂ, ਲੇਵਾ ਬਹੁਤ ਢਿੱਲਾ ਪਿਆ ਜੀ।
ਢਿੱਲਾ ਢੁੱਲਾ ਬਹੁਤ ਪੰਗਾ ਨਾ ਅੱਜ ਨਾ। ਹੂੰ, ਠੰਡੀ ਸੀ ਲਾ ਪੂਰੀ ਪੂਰੀ ਕੋਨੀ ਆ,
ਬਹੁਤ ਵਧੀਆ ਕੁੰਨੀ,
ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਠੀਕ ਹੈ। ਬਾਕੀ ਕੱਦ ਕਾਠ ਵਧੀਆ ਹੈਗਾ। ਤੇ ਤੋਰ ਕੇ ਦਿਖਾਈ ਬੈਠ ਫਿਰ ਆਪਾਂ ਤੋਰ ਦੇਣਾ ਉਧਰ ਪਰਲੇ ਸਾਈਡ ਲਿਆ ਬਰਾਂਡੇ 'ਚ।
ਹਾਂ,
ਬਾਕੀ ਬਾਈ ਦੇ ਸੁਣ ਇੱਧਰ ਮੈਂ ਨਿਗਾਹ ਮਰਾਦਾ, ਬਾਈ ਦੇ ਤਕਰੀਬਨ ਪਸ਼ੂ ਰੱਖਿਆ ਬਾਰਾਂ ਪੰਦਰਾਂ ਕਿਤੇ ਸਾਈਡ ਤੇ ਜਿਹੜੇ ਪਸ਼ੂ ਰੱਖੇ ਹੋਏ ਨੇ, ਉਹਨਾਂ ਵਿੱਚੋਂ ਜਿਹੜੀ ਆਹ ਗਾਂ ਗਈ ਇਹ ਬਾਈ ਨੇ ਵੇਚਣੀ, ਆਪਾਂ ਤੁਹਾਨੂੰ ਬਾਹਰ ਕੱਢ ਕੇ ਤੋਰ ਕੇ ਦਿਖਾ ਦਿੰਦੇ ਬਾਹਰ ਨੂੰ। ਲੈ ਇੱਥੋਂ ਨਿਗਾਹ ਮਾਰ ਲਓ ਬੈਠ ਦੇ ਵਿੱਚ, ਢਿੱਲਾ ਢੁੱਲਾ ਹਜੇ ਕਾਫੀ ਪੰਗਾ ਨਹੀਂ ਆ। ਤੇ ਬਾਕੀ ਥਣ ਚਾਰ ਵੱਖਰੀ ਫੋਟਸਾਂ ਕੋਈ ਨਹੀਂ ਗੀ, ਸੋਹਣੀ ਬੈੜ ਆ ਨਾ। ਬਾਕੀ ਦੇਖੋ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ, ਬਾਹਲਾ ਉੱਚੇ ਮੁੱਲ 'ਚ ਨਹੀਂ ਹੋਣੀ, ਛੋਟੇ ਮੁੱਲ ਦੀ ਬੈੜ ਤੁਹਾਨੂੰ ਦੇ ਦੁੱਧ ਦੇ ਦੂਗੀ ਉੱਨੀ ਵੀਹ ਕਿਲੋ ਵੀਹ ਕਿਲੋ ਆਰਾਮ ਨਾਲ ਦੁੱਧ ਕੱਢ ਦੂਗੀ। ਢਿੱਲਾ ਢੁੱਲਾ ਹਜੇ ਬਹੁਤ ਪੰਗਾ ਨੇ। ਬਾਕੀ ਲੇਵੇ ਦੇ ਉੱਪਰ ਨਾੜਾਂ ਨੂੜਾਂ ਤੁਹਾਨੂੰ ਇਹ ਵੀ ਚੈੱਕ ਕਰਾ ਦੇਣਾ ਨਾ। ਇੱਥੋਂ ਥਣ ਦਿਖਾ ਦੇ, ਚਾਰ ਸੋਹਣੇ ਗੈਪ 'ਚ ਲੱਗੇ ਹੋਏ, ਹਾਲਾਂਕਿ ਚਾਰ ਪੰਜ ਦਿਨ ਇਹਦੇ ਸੂਣ ਦੇ ਬਾਕੀ ਪਏ ਨੇਗੇ। ਠੀਕ ਆ ਬਾਈ, ਰੇਸ਼ਮ ਮੋੜ ਲਾ। ਤੇ ਇਹ ਸੀਮਨ ਸੁਮਨ ਨਾਰਮਲੀ ਭਰਾਇਆ ਵਾ ਕਿ ਸੈਕਸਡ ਭਰਾਇਆ?
ਨਾਰਮਲ ਹੀ ਹੈਗਾ।
ਸੈਕਸਡ ਨਹੀਂ ਭਰਾਇਆ ਹੈਗਾ।
ਨਹੀਂ,
ਠੀਕ ਆ, ਠੀਕ ਆ। ਮਤਲਬ ਇੱਥੇ ਹੀ ਬੰਨ ਲਾ ਰੇਸ਼ਮਾ। ਤਾਂ ਇੱਥੇ ਤੁਹਾਨੂੰ ਖੜੀ ਬੈਠ ਦੀ ਆਪਾਂ ਦੁਬਾਰਾ ਫੇਰ ਨਿਗਾਹ ਮਰਾ ਦੇਣਗੇ। ਅੱਡਰ ਦੀ ਕੁਆਲਿਟੀ ਓਨੀ ਕੁ ਪਿੱਛੇ ਨੂੰ ਆ ਤੇ ਓਨੀ ਕੁ ਮੂਹਰ ਨੂੰ ਪਈ ਆ। ਬਾਕੀ ਦੁੱਧ ਵਾਲੀ ਨਾੜ ਆ ਮੇਨ ਨਾ, ਉਹ ਬਹੁਤ ਚੰਗੀ ਲੱਗੀ ਵੀ ਆ ਨਾ। ਇੱਥੋਂ ਤੁਹਾਨੂੰ ਦਿਖਾ ਦੇਣਾ ਬਹਿਣੀ ਸਾਈਡ ਥਣਾਂ ਦੀ ਬਣਤਰ, ਸੋਹਣੇ ਥਣ ਲੱਗੇ ਹੋਏ ਹੈਗੇ। ਧਾਰ ਧੂਰ ਪੂਰੀ ਪੋਲੀ ਆ ਵਧੀਆ, ਕੋਈ ਗੰਢ ਸਿੱਧੀ ਕੋਈ ਥਣ ਘੱਟ ਵੱਧ, ਪੂਰੇ ਫੁੱਲ ਵਧੀਆ।
ਬਹੁਤ ਬੋਲੀ, ਬਹੁਤ ਬੋਲੀ, ਕੋਈ ਇੱਕ ਪ੍ਰੋਬਲਮ ਨਹੀਂ ਹੋਈ। ਵਧੀਆ, ਪੂਰੀ ਫੁੱਲ ਗਾਰੰਟੀ ਹੈ।
ਠੀਕ ਆ, ਠੀਕ ਆ। ਤੇ ਰੇਸ਼ਮ ਫਿਰ ਮੁੱਲ ਇਹਦਾ ਆਪਾਂ ਕਿੰਨਾ ਕਰਨਾ ਹੈ?
ਫੋਨ 'ਤੇ ਹੀ ਕਰ ਦਾਂਗੇ ਬਾਈ ਆਪਾਂ।
ਫੋਨ ਤੇ ਕਰਨਾ ਮੁੱਲ ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਰੇਟ ਹੀ ਹੋਊ, ਕੋਈ ਬਾਹਲਾ ਨਹੀਂ ਹੋਣਾ, ਲੈਣ ਦੇਣ ਜੀ ਮੌਜ ਨਾ ਬਾਈ।
ਠੀਕ ਹੈ, ਠੀਕ। ਵੀਹ ਕਿਲੋ ਤਾਂ ਹੁਣ ਵੀ ਆਰਾਮ ਨਾਲ ਪਾ ਦੂ ਨਾ ਇਹ, ਮੌਜ ਨਾਲ ਪਾ ਦੂਗੀ ਨਾ। ਤੇ ਸੂਆ ਕਿਹੜਾ ਲਗਭਗ ਸੂਆ ਕਿਹੜਾ ਹੋਊਗਾ?
ਹਾਂ ਹਾਂ, ਤੀਜਾ ਚੌਥਾ ਸੂਆ ਹੋਊਗਾ।
ਤੀਜਾ ਚੌਥਾ ਸੂਆ ਹੋਊਗਾ।
ਹਾਂ
ਤੇ ਕਿਉਂਕਿ ਬਾਈ ਦੇਖੋ ਘਰ ਦੀ ਖਰੀਦੀ ਵੀ ਪਿਛਲੇ ਸਾਲ ਦੋ ਸਾਲ ਪਹਿਲਾਂ, ਤੇ ਬਾਈ ਨੂੰ ਇਹ ਨਹੀਂ ਕਿਹਾ ਵੀ ਦੂਜਾ, ਜਿਵੇਂ ਆਮ ਤੌਰ ਤੇ ਦੂਜਾ ਚੱਲਦਾ ਨਾ ਹਰ ਇੱਕ ਦਾ, ਕਦੇ ਤੀਜਾ ਤਾਂ ਕੋਈ ਕਹਿੰਦੇ ਨਹੀਂ।
ਹਾਂ ਹਾਂ,
ਬਾਈ ਕਹਿੰਦਾ ਤੀਜਾ ਹੋ ਸਕਦਾ, ਚੌਥਾ ਹੋ ਸਕਦਾ, ਦੂਜਾ ਜਿੰਨਾ ਮਰਜ਼ੀ ਹੋਇਆ। ਫਿਰ ਦੋ ਸਾਲ ਪਹਿਲਾਂ ਬਾਈ ਨੇ ਖਰੀਦੀ ਸੀਗੀ ਤੇ ਹੁਣ ਗਾਂ ਵੇਚਣੀ ਆ। ਸਰ ਦੁੱਧ ਦਾ ਪਤਾ ਹੀ ਨਾ ਦੁੱਧ ਕੱਢਦੀ ਆ, ਤੇ ਬਾਕੀ ਗਾਰੰਟੀ ਠੰਡੀ ਸੀਲ ਦੀ ਆ, ਬਾਕੀ ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ, ਪੂਰੀ ਵਿਸ਼ਵਾਸ ਵਾਲੀ ਗੱਲ ਆ ਗਈ ਨਾ।
ਕੋਈ ਦਿੱਕਤ ਇੱਕ ਪਰਸੈਂਟ ਦਾ ਕੋਈ ਨੁਕਸ ਨਹੀਂ ਇਹਦੇ 'ਚ, ਪੂਰੀ ਫੁੱਲ ਗਾਰੰਟੀ ਵਾਲੀ ਹੈ।
ਠੀਕ ਆ। ਤੇ ਨੰਬਰ ਇੱਕ ਵਾਰੀ ਫੇਰ ਬੋਲਦੀ ਬਾਈ।
ਚੁਰਾਨਵੇਂ ਛੇ ਸੌ ਤੀਹ ਤੀਹ ਸੱਤ ਸੌ ਉਣੰਜਾ।
ਇਹ ਬਾਈ ਦਾ ਸੰਪਰਕ ਨੰਬਰ, ਜਿਹੜੇ ਭਰਾ ਨੂੰ ਵਹਿੜ ਪਸੰਦ ਆਊਗੀ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।